ਕਿ ਬਹੁਤ ਲੋਕ ਜਠੇਰਿਆਂ ਦੀ ਪੂਜਾ ਕਰਦੇ ਨੇ, ਜਠੇਰਿਆਂ ਨੂੰ ਮੰਨਦੇ ਨੇ। ਕੀ ਜਠੇਰਿਆਂ ਦੀ ਪੂਜਾ ਕਰਨ ਦਾ, ਜਠੇਰਿਆਂ ਨੂੰ ਮੰਨਣ ਦਾ ਕੋਈ ਲਾਭ ਵੀ ਹੈ, ਕੋਈ ਫਾਇਦਾ ਵੀ ਹੈ? ਮਾਲਕੋ, ਇਸ ਦੇ ਬਾਰੇ ਦੱਸੋ। ਉਸਨੇ ਸਵਾਲ ਕੀਤਾ। ਤਾਂ ਅੱਜ ਦੇ ਸਤਸੰਗ ਦੀ ਸ਼ੁਰੂਆਤ ਉਸ ਸਵਾਲ ਦੇ ਜਵਾਬ ਤੋਂ ਹੀ ਕਰਾਂਗੇ। ਤਕਰੀਬਨ ਤਕਰੀਬਨ ਦੇਖਣ ਚ ਆਇਆ ਹੈ ਕਿ ਬਹੁਤ ਲੋਕ ਜਠੇਰਿਆਂ ਨੂੰ ਮੰਨਦੇ ਹੈ, ਬਹੁਤ ਲੋਕ ਜਠੇਰਿਆਂ ਦੀ ਪੂਜਾ ਕਰਦੇ ਹੈ। ਤੁਹਾਡੇ 'ਚ ਵੀ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਲੋਕ ਜਠੇਰਿਆਂ ਨੂੰ ਮੰਨਦੇ ਹੀ ਹੈ। ਸਿਰਫ ਦਸ ਪਰਸੈਂਟ ਐਸੇ ਭਾਗਿਆਸ਼ਾਲੀ ਹੋਣਗੇ, ਖੁਸ਼ਕਿਸਮਤ ਹੋਣਗੇ, ਜਿਹੜੇ ਇਸ ਚੱਕਰ ਤੋਂ ਬਚੇ ਹੋਏ ਹੈ। ਖੁਸ਼ਕਿਸਮਤ ਹੈ ਉਹ ਜਿਹੜੇ ਇਸ ਚੀਜ਼ ਤੋਂ ਬਚੇ ਹੋਏ ਹੈ। ਜਠੇਰੇ ਜਿਸ ਦੀ ਤੁਸੀਂ ਪੂਜਾ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਜਠੇਰੇ ਹੈ ਕੀ, ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ। ਕੀ ਕਿਸੇ ਨੂੰ ਪਤਾ ਹੈ ਜਠੇਰੇ ਕਿਸ ਨੂੰ ਕਿਹਾ ਜਾਂਦਾ ਹੈ? ਜਿਸ ਨੂੰ ਪਤਾ ਹੈ, ਜ਼ਰਾ ਹੱਥ ਖੜਾ ਕਰੋ। ਜਿਸ ਨੂੰ ਪਤਾ ਹੈ ਕਿ ਜਠੇਰੇ ਕੌਣ ਹੈ, ਜਠੇਰੇ ਕਿਹਨਾਂ ਨੂੰ ਕਿਹਾ ਜਾਂਦਾ ਹੈ, ਉਹ ਜੀਵ ਹੱਥ ਖੜਾ ਕਰੋ। ਪਰ ਇੱਥੇ ਇੱਕ ਵੀ ਜੀਵ ਨਹੀਂ ਹੈ ਜਿਸ ਨੇ ਹੱਥ ਖੜਾ ਕੀਤਾ ਹੋਵੇ ਕਿ ਮੈਨੂੰ ਜਠੇਰਿਆਂ ਬਾਰੇ ਪਤਾ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਡੀ ਮੂਰਖਤਾ ਇਹਦੇ ਵਿੱਚ ਹੀ ਹੈ ਕਿ ਸਾਨੂੰ ਪਤਾ ਹੈ ਨਹੀਂ ਕਿ ਜਠੇਰੇ ਕੀ ਹੈ ਔਰ ਅਸੀਂ ਫਿਰ ਵੀ ਉਹਦੀ ਪੂਜਾ ਕਰ ਰਹੇ ਹਾਂ। ਇਸ ਤੋਂ ਬੜੀ ਮੂਰਖਤਾ ਹੋਰ ਕੀ ਹੋ ਸਕਦੀ ਹੈ? ਅਸੀਂ ਉਸ ਰਸਤੇ ਚੱਲ ਰਹੇ ਹਾਂ, ਪਰ ਕਿਸ ਰਸਤੇ ਚੱਲ ਰਹੇ ਹਾਂ, ਮੰਜ਼ਿਲ ਕੀ ਹੈ, ਸਾਨੂੰ ਪਤਾ ਹੀ ਨਹੀਂ ਹੈ। ਫਿਰ ਐਸੀ ਮੰਜ਼ਿਲ, ਐਸੇ ਮਾਰਗ ਤੇ ਚੱਲਣਾ ਹੀ ਵਿਅਰਥ ਹੈ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਜਾਣ ਲੈਣਾ ਚਾਹੀਦਾ ਹੈ, ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਨ੍ਹਾਂ ਦੀ ਅਸੀਂ ਪੂਜਾ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਉਹ ਆਖਰ ਹੈ ਕੀ, ਉਹ ਕੌਣ ਹੈ? ਕੀ ਉਹਨਾਂ ਦੀ ਪੂਜਾ ਕਰਨਾ ਜਾਇਜ਼ ਹੈ? ਕੀ ਉਹਨਾਂ ਦੀ ਪੂਜਾ ਕਰਨ ਦਾ ਕੋਈ ਲਾਭ ਹੈ, ਜਾਂ ਅਸੀਂ ਐਵੇਂ ਦੇਖਾ ਦੇਖੀ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ? ਔਰ ਅੱਜ ਦੇਖਣ ਚ ਆਇਆ ਕਿ ਇਨਸਾਨ ਨੂੰ ਖੁਦ ਨੂੰ ਕੁਝ ਨਹੀਂ ਪਤਾ, ਬਸ ਕਹਿੰਦਾ ਮੇਰੇ ਬਾਪ ਦਾਦਾ ਪੂਜਦੇ ਸੀ, ਹੁਣ ਮੈਂ ਪੂਜ ਰਿਹਾ ਹਾਂ। ਇਨਸਾਨ ਲਕੀਰ ਦਾ ਫਕੀਰ ਬਣਿਆ ਹੋਇਆ ਹੈ। ਇਸ ਲਈ ਅੱਜ ਦੇ ਸਤਸੰਗ 'ਚ ਪਹਿਲਾਂ ਜਠੇਰਿਆਂ ਬਾਰੇ ਤੁਹਾਨੂੰ ਸਮਝਾ ਦਈਏ ਕਿ ਜਠੇਰੇ ਕੀ ਹੁੰਦੇ ਆ, ਜਿਨ੍ਹਾਂ ਨੂੰ ਤੁਸੀਂ ਪੂਜਦੇ ਹੋ, ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਹੋ, ਜਿਨ੍ਹਾਂ ਦੀ ਪੂਜਾ ਦਾ ਕੋਈ ਲਾਭ ਨਹੀਂ ਹੈ, ਜਿਨ੍ਹਾਂ ਦੀ ਪੂਜਾ ਦਾ ਕੋਈ ਅਰਥ ਨਹੀਂ ਹੈ, ਜੋ ਬੇਅਰਥ ਦੀ ਦੌੜ ਹੈ। ਪਹਿਲਾਂ ਇਹ ਸਮਝ ਲਈਏ ਕਿ ਜਠੇਰੇ ਹੈ ਕੀ। ਇਸ ਨੂੰ ਸਮਝਾਣਾ ਥੋੜਾ ਆਸਾਨ ਕਰ ਦਈਏ ਤੁਹਾਡੇ ਵਾਸਤੇ। ਜਠੇਰੇ, ਅੱਜ ਤੁਸੀਂ ਬੈਠੇ ਹੋ ਨਾ, ਸਵਾਸ ਲੈ ਰਹੇ ਹੋ, ਰੋਟੀ ਖਾਂਦੇ ਹੋ, ਪੀਂਦੇ ਹੋ, ਚੱਲਦੇ ਹੋ, ਜ਼ਿੰਦਗੀ ਜੀ ਰਹੇ ਹੋ, ਕੱਲ੍ਹ ਨੂੰ ਤੁਸੀਂ ਸੰਸਾਰ ਤੋਂ ਚਲੇ ਜਾਂਦੇ ਹੋ, ਕੱਲ੍ਹ ਨੂੰ ਤੁਹਾਡੀ ਮ੍ਰਿਤਿੂ ਹੋ ਜਾਂਦੀ ਹੈ, ਜੋ ਕਿ ਇੱਕ ਦਿਨ ਹੋਣੀ ਹੈ। ਮੌਤ ਤੋਂ ਕੋਈ ਬਚਿਆ ਨਹੀਂ ਹੈ। ਅੱਜ ਤੁਸੀਂ ਬੈਠੇ ਹੋ, ਜਿਉਂਦੇ ਹੋ, ਕੱਲ੍ਹ ਨੂੰ ਤੁਹਾਡੀ ਮੌਤ ਹੋ ਜਾਂਦੀ ਹੈ, ਤੁਸੀਂ ਮਰ ਜਾਂਦੇ ਹੋ, ਤਾਂ ਆਪਣੀ ਔਲਾਦ ਵਾਸਤੇ, ਆਪਣੇ ਪੋਤਿਆਂ ਵਾਸਤੇ ਤੁਸੀਂ ਜਠੇਰੇ ਬਣ ਜਾਣਾ ਹੈ। ਕਿਉਂਕਿ ਜਠੇਰਿਆਂ ਦਾ ਮਤਲਬ ਹੈ ਜੋ ਸਾਡੇ ਦਾਦੇ ਪੜਦਾਦੇ ਦੁਨੀਆ ਤੋਂ ਚਲੇ ਗਏ ਹੈ, ਜਿਨ੍ਹਾਂ ਨੂੰ ਕਹਿੰਦੇ ਵੱਡੇ ਵਡੇਰੇ, ਸਾਡੇ ਵੱਡੇ ਵਡੇਰੇ, ਸਾਡੇ ਦਾਦੇ ਪੜਦਾਦੇ ਪਿਤਾ ਜੋ ਸੰਸਾਰ ਤੋਂ ਕੂਚ ਕਰ ਚੁੱਕੇ ਹੈ, ਉਹ ਜਠੇਰੇ, ਅਸੀਂ ਉਹਨਾਂ ਦੀ ਪੂਜਾ ਕਰਦੇ ਹਾਂ। ਪਰ ਅਸੀਂ ਤੁਹਾਨੂੰ ਇੱਕ ਸਵਾਲ ਕਰਨੀ ਚਾਹਾਂਗੇ ਕਿ ਆਪਣੀ ਜ਼ਿੰਦਗੀ ਨੂੰ ਦੇਖੋ ਕਿ ਤੁਹਾਡੀ ਜ਼ਿੰਦਗੀ ਕੈਸੀ ਹੈ। ਆਪਣੀ ਜ਼ਿੰਦਗੀ ਨੂੰ ਦੇਖੋ ਕਿ ਤੁਹਾਡੀ ਜ਼ਿੰਦਗੀ, ਤੁਹਾਡਾ ਜੀਵਨ ਕੈਸਾ ਹੈ। ਤੁਸੀਂ ਆਪਣਾ ਜੀਵਨ ਕਿਸ ਢੰਗ ਨਾਲ ਜੀ ਰਹੇ ਹੋ। ਕੀ ਤੁਹਾਡੀ ਜ਼ਿੰਦਗੀ 'ਚ ਐਸਾ ਕੁਝ ਹੈ ਕਿ ਕੱਲ੍ਹ ਨੂੰ ਤੁਸੀਂ ਮਰ ਜਾਵੋ ਔਰ ਤੁਹਾਡੀ ਔਲਾਦ ਤੁਹਾਡੀ ਪੂਜਾ ਕਰੇ? ਕੀ ਹੈ ਤੁਹਾਡੇ ਜੀਵਨ 'ਚ ਐਸਾ ਕੁਝ? ਕੀ ਕਰਦੇ ਹੋ ਤੁਸੀਂ ਪਰਮਾਤਮਾ ਦੀ ਇੰਨੀ ਬੰਦਗੀ? ਕਿਉਂਕਿ ਪੂਜਾ ਪਾਠ ਜਾਂ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਜੀਂਦੇ ਜੀ ਆਪਣੇ ਆਪ ਨੂੰ ਉਸ ਪਰਮਾਤਮਾ ਨਾਲ ਜੋੜ ਦਿੱਤਾ ਹੁੰਦਾ ਹੈ। ਇੱਕ ਇਨਸਾਨ ਦਾ ਪਿਤਾ ਸ਼ਰਾਬ ਪੀਂਦਾ ਹੈ, ਇੱਕ ਇਨਸਾਨ ਦਾ ਪਿਤਾ ਗਾਲੀ ਗਲੋਚ ਕਰਦਾ ਹੈ, ਇੱਕ ਇਨਸਾਨ ਦਾ ਪਿਤਾ ਲੜਾਈ ਝਗੜੇ ਕਰਦਾ ਹੈ, ਉਹ ਮਰ ਗਿਆ ਔਰ ਫਿਰ ਉਹਦੀ ਜਠੇਰੇ ਬਣਾ ਕੇ ਪੂਜਾ ਕਰੋ, ਤਾਂ ਜਾਇਜ਼ ਹੈ ਐਸੇ ਇਨਸਾਨ ਦੀ ਪੂਜਾ? ਅੱਜ ਇਨਸਾਨ ਉਹੀ ਤਾਂ ਕਰ ਰਿਹਾ ਹੈ। ਔਰ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਤੁਸੀਂ ਕਿ ਜਿਹੜੇ ਵੀ ਜਠੇਰਿਆਂ ਦੀ ਪੂਜਾ ਕਰਦੇ ਹੋ, ਘਰ 'ਚ ਕਦੀ ਸੁਖੀ ਹੋਣਗੇ ਹੀ ਨਹੀਂ। ਤੁਸੀਂ ਜਿੰਨੇ ਜੀ ਪੂਜਾ ਕਰਦੇ ਹੋ ਜਠੇਰਿਆਂ ਦੀ ਕਿ ਅਸੀਂ ਮੰਨਦੇ ਹਾਂ, ਆਪਣੇ ਅੰਦਰ ਝਾਤੀ ਮਾਰ ਕੇ ਦੇਖ ਲਓ, ਸਭ ਤੋਂ ਜ਼ਿਆਦਾ ਦੁਖੀ ਤੁਸੀਂ ਹੋਵੋਗੇ। ਕਿਉਂ ਕਿਉਂ ਦੁਖੀ ਹੋਵੋਗੇ? ਕਿਉਂਕਿ ਘਰ 'ਚ ਪੂਜਾ ਕਰਨੀ ਹੈ ਤਾਂ ਗੁਰੂਆਂ ਦੀ ਕਰੋ, ਸੰਤਾਂ ਦੀ ਕਰੋ, ਉਹਨਾਂ ਰੂਹਾਂ ਦੀ ਕਰੋ ਜੋ ਸਿਮਰਨ ਕਰਕੇ ਮੁਕਤ ਹੋ ਗਈਆਂ, ਮੋਕਸ਼ ਨੂੰ ਪਾ ਲਿਆ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਆਨੰਦ ਨਾਲ ਜੋੜ ਦਿੱਤਾ। ਐਸਿਆਂ ਦੀ ਪੂਜਾ ਕਰੋਗੇ ਤਾਂ ਤੁਹਾਡੇ ਘਰ 'ਚ ਆਨੰਦ ਆਏਗਾ। ਤਾਂ ਜਿਹੜੇ ਆਪਣੀ ਜ਼ਿੰਦਗੀ ਦੁੱਖਾਂ 'ਚ ਜੀ ਕੇ ਗਏ ਔਰ ਇਸ ਵੇਲੇ ਨਰਕਾਂ ਦੀ ਅੱਗ 'ਚ ਸੜ ਰਹੇ ਹੈ ਜਾਂ ਕਿਤੇ ਕੁੱਤਾ ਬਿੱਲੀ ਬਣ ਕੇ ਬੈਠੇ ਹੈ, ਐਸੀਆਂ ਰੂਹਾਂ ਨੂੰ ਯਾਦ ਕਰੋਗੇ ਤਾਂ ਉਹ ਰੂਹਾਂ ਦੁੱਖ ਹੀ ਲੈ ਕੇ ਆਣਗੀਆਂ ਘਰ ਦੇ ਵਿੱਚ। ਇਸ ਲਈ ਤਾਂ ਤੁਹਾਡੇ ਜੀਵਨ 'ਚ ਦੁੱਖ ਹੈ। ਇੱਕ ਵੀ ਜੀਵ ਹੱਥ ਖੜਾ ਕਰ ਦੇਵੇ ਕਿ ਮੈਂ ਜਠੇਰਿਆਂ ਨੂੰ ਪੂਜਦਾ ਤਾਂ ਮੇਰੇ ਜੀਵਨ 'ਚ ਬੜਾ ਸੁੱਖ ਹੈ, ਬੜੀ ਖੁਸ਼ੀ ਹੈ, ਕਰੋ, ਇੰਨੇ ਜੀਵ ਬੈਠੇ, ਕਰੋ ਇੱਕ ਜੀਵ ਹੱਥ ਖੜਾ। ਪਰ ਨਹੀਂ, ਕਿਉਂਕਿ ਜੋ ਹੋ ਹੀ ਨਹੀਂ ਸਕਦਾ। ਹਾਲੇ ਇਹ ਬੰਦਾ ਕਹਿ ਸਕਦਾ ਮੈਂ ਸਤਿਗੁਰ ਨਾਲ ਜੁੜਿਆ ਹਾਂ, ਮੈਂ ਖੁਸ਼ ਹਾਂ। ਇਸ ਲਈ ਜਿਹੜੇ ਜੀਵ ਸਿਰਫ ਸਤਿਗੁਰ ਨਾਲ ਜੁੜੇ ਹੈ, ਜਿਹੜੇ ਤੇ ਸਿਰਫ ਇੱਕ ਮਾਲਿਕ ਨਾਲ ਜੁੜੇ ਹੈ, ਉਹ ਕਿਹੜੇ ਜੀਵ ਹੈ ਜਿਹੜੇ ਕਹਿ ਸਕਦੇ ਅਸੀਂ ਸੁਖੀ ਹਾਂ? ਦੇਖੋ ਕਿੰਨਿਆਂ ਦੇ ਹੱਥ ਖੜੇ ਹੋ ਗਏ।
ਤਕਰੀਬਨ ਤਕਰੀਬਨ ਸਭ ਦੇ ਹੱਥ ਖੜੇ ਹੋ ਗਏ। ਇੱਥੋਂ ਸਮਝ ਲਓ ਕਿ ਜਠੇਰਿਆਂ ਨੂੰ ਪੂਜ ਕੇ ਸੁੱਖ ਆਏਗਾ ਕਿਦਾਂ, ਕਿਉਂਕਿ ਸੁੱਖ ਉਹੀ ਦੇ ਸਕਦਾ ਜਿਹਦੇ ਪੱਲੇ ਆਨੰਦ ਹੋਵੇ। ਜਿਹੜੀਆਂ ਰੂਹਾਂ ਆਪ ਹੀ ਆਪਣੇ ਕਰਮਾਂ ਕਰਕੇ ਦੁੱਖ ਪਾ ਰਹੀਆਂ ਹੈ, ਉਹਨਾਂ ਰੂਹਾਂ ਨੂੰ ਯਾਦ ਕਰੋਗੇ ਤਾਂ ਉਹ ਰੂਹਾਂ ਤੁਹਾਡੇ ਘਰ ਆਣਗੀਆਂ, ਦੁੱਖ ਲੈ ਕੇ ਹੀ ਆਣਗੀਆਂ। ਇਹ ਤਾਂ ਇਸੇ ਤਰ੍ਹਾਂ ਹੈ ਕਿ ਇੱਕ ਆਦਮੀ ਦੇ ਸਿਰ ਤੇ ਕੂੜੇ ਦੀ ਟੋਕਰੀ ਹੈ, ਬਦਬੂ ਦੀ ਟੋਕਰੀ ਹੈ, ਔਰ ਇੱਕ ਆਦਮੀ ਦੇ ਕੋਲ ਤਾਜ਼ੇ ਖਿਲੇ ਹੋਏ ਫੁੱਲ ਹੈ। ਜਿਹਦੇ ਸਿਰ ਤੇ ਕੂੜੇ ਦੀ ਟੋਕਰੀ ਚੱਕੀ ਹੋਈ ਹੈ, ਬਦਬੂ ਦੀ ਟੋਕਰੀ ਚੱਕੀ ਹੋਈ ਹੈ, ਉਹਨੂੰ ਘਰ 'ਚ ਬੁਲਾਉਂਗੇ ਤਾਂ ਬਦਬੂ ਹੀ ਲੈ ਕੇ ਆਏਗਾ, ਸੜਾਂਦ ਹੀ ਲੈ ਕੇ ਆਏਗਾ, ਦੁਰਗੰਧ ਹੀ ਘਰ 'ਚ ਲੈ ਕੇ ਆਏਗਾ। ਤਾਂ ਜਿਨ੍ਹਾਂ ਦੇ ਕੋਲ ਫੁੱਲ ਹੈ, ਉਹਨਾਂ ਨੂੰ ਯਾਦ ਕਰਾਂਗੇ ਤਾਂ ਉਹ ਆਪਣੇ ਨਾਲ ਫੁੱਲਾਂ ਦੀ ਮਹਿਕ, ਖੁਸ਼ਬੂ ਹੀ ਲੈ ਕੇ ਆਣਗੇ। ਇਸ ਲਈ ਇਹ ਗੱਲ ਆਪਣੇ ਹਿਰਦੇ 'ਚ ਅੱਛੀ ਤਰ੍ਹਾਂ ਲਿਖ ਲੈਣਾ ਕਿ ਦੇਖਾ ਦੇਖੀ ਇਨਸਾਨ ਪੂਜਾ ਕਰਦਾ ਹੈ, ਪਤਾ ਹੈ ਨਹੀਂ ਇਨਸਾਨ ਨੂੰ। ਇਸ ਲਈ ਇਨਸਾਨ ਦੇ ਜੀਵਨ 'ਚ ਦੁੱਖ ਆਉਂਦੇ ਹੈ, ਇਸ ਲਈ ਇਨਸਾਨ ਦੇ ਜੀਵਨ 'ਚ ਪਰੇਸ਼ਾਨੀਆਂ ਆਉਂਦੀਆਂ ਹੈ। ਜਦੋਂ ਵੀ ਜਠੇਰਿਆਂ ਤੇ ਜਾਓ ਜਾਂ ਸੋਚੋ ਪੂਜਾ ਕਰਨ ਬਾਰੇ, ਤਾਂ ਇਹ ਸੋਚੋ ਕੱਲ ਨੂੰ ਮੈਂ ਵੀ ਆਪਣੀ ਔਲਾਦ ਵਾਸਤੇ ਜਠੇਰਾ ਹੀ ਬਣਨਾ ਹੈ, ਆਪਣੇ ਪੋਤਿਆਂ ਵਾਸਤੇ ਮਰ ਕੇ ਮੈਂ ਵੀ ਜਠੇਰਾ ਹੀ ਬਣ ਜਾਣਾ ਹੈ। ਕੀ ਮੇਰੇ ਐਸੇ ਕਰਮ ਹੈ ਕਿ ਕੱਲ ਨੂੰ ਮੇਰੀ ਔਲਾਦ ਮੇਰੀ ਪੂਜਾ ਕਰੇ? ਪੂਜਾ ਤਾਂ ਹਮੇਸ਼ਾ ਬੰਦਗੀ ਕਰਨ ਵਾਲਿਆਂ ਦੀ ਹੁੰਦੀ ਹੈ, ਜਿਨ੍ਹਾਂ ਨੇ ਜੀਂਦੇ ਜੀ ਆਪਣੇ ਆਪ ਨੂੰ ਮੁਕਤ ਕਰ ਲਿਆ, ਜਿਨ੍ਹਾਂ ਨੇ ਜੀਂਦੇ ਜੀ ਪ੍ਰਮਾਤਮਾ ਨੂੰ ਪਾ ਲਿਆ। ਇਸ ਲਈ ਕਿਹਾ ਜਾਂਦਾ ਹੈ ਕਿ ਤਾਜਦਾਰਾਂ ਦੇ ਨਾਂ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਕਿਉਂ? ਕਿਉਂਕਿ ਫਕੀਰਾਂ ਨੇ ਬੰਦਗੀ ਕੀਤੀ ਹੈ। ਫਕੀਰ ਜਾਨੀ ਸੰਤ, ਫਕੀਰ ਜਾਨੀ ਸਤਗੁਰ। ਉਹਨਾਂ ਨੇ ਬੰਦਗੀ ਕੀਤੀ ਹੈ, ਉਹਨਾਂ ਨੇ ਭਗਤੀ ਕੀਤੀ ਹੈ, ਉਹਨਾਂ ਨੇ ਸਿਮਰਨ ਕੀਤਾ ਹੈ। ਇਸ ਲਈ ਜਿਨ੍ਹਾਂ ਨੇ ਬੰਦਗੀ ਕੀਤੀ ਹੋਵੇ, ਭਗਤੀ ਕੀਤੀ ਹੋਵੇ, ਜਿਨ੍ਹਾਂ ਨੇ ਆਪਣੇ ਆਪ ਨੂੰ ਉਹਦੇ ਚ ਲੀਨ ਕਰ ਦਿੱਤਾ ਹੋਵੇ, ਐਸੀਆਂ ਰੂਹਾਂ ਦੀ ਪੂਜਾ ਕਰੋ, ਐਸੀਆਂ ਰੂਹਾਂ ਨੂੰ ਯਾਦ ਕਰੋ, ਤਾਂ ਫਿਰ ਉਹਨਾਂ ਦੇ ਨਾਲ ਪ੍ਰਭੂ ਦੀ ਰਹਿਮਤ ਆਉਂਦੀ ਹੈ, ਉਹਨਾਂ ਦੇ ਨਾਲ ਪ੍ਰਭੂ ਦੀਆਂ ਖੁਸ਼ੀਆਂ ਆਉਂਦੀਆਂ ਹੈ। ਪਰ ਜੇ ਜਠੇਰਿਆਂ ਦੇ ਨਾਮ ਦੀ ਜੋਤ ਜਗਾਵਾਂਗੇ ਤਾਂ ਜਿਹੜੇ ਆਪ ਹੀ ਭੂਤ ਪ੍ਰੇਤ ਬਣ ਕੇ ਬੈਠੇ ਹੋਏ ਆ, ਘਰਾਂ 'ਚ ਪ੍ਰੇਤਾਂ ਦਾ ਫੇਰਾ ਹੋਏਗਾ, ਭੂਤਾਂ ਦਾ ਫੇਰਾ ਹੋਏਗਾ, ਤਾਂ ਉਹ ਘਰ 'ਚ ਸੁੱਖ ਕਿੱਦਾਂ ਆ ਸਕਦੇ ਹੈ? ਉਹ ਘਰ 'ਚ ਖੁਸ਼ੀ ਕਿੱਦਾਂ ਆ ਸਕਦੀ ਹੈ? ਇਸ ਲਈ ਇਹ ਇਨਸਾਨ ਦਾ ਸਭ ਤੋਂ ਬੜਾ ਭਰਮ ਹੈ, ਸਭ ਤੋਂ ਬੜਾ ਭੁਲੇਖਾ ਹੈ ਜੋ ਜਠੇਰਿਆਂ ਦੀ ਪੂਜਾ ਕਰਦੇ ਹੈ, ਜੋ ਜਠੇਰਿਆਂ ਦੇ ਮਗਰ ਜਾਂਦੇ ਹੈ। ਕਿਉਂਕਿ ਸਭ ਤੋਂ ਬੜਾ ਵੱਡ ਵਡੇਰਾ ਤਾਂ ਇੱਕੋ ਹੀ ਹੈ ਸਾਡਾ, ਉਹ ਪ੍ਰਮਾਤਮਾ, ਉਹ ਪ੍ਰਭੂ, ਉਹ ਮਾਲਿਕ। ਪੂਜਾ ਕਰੀਏ ਤਾਂ ਆਪਣੇ ਮਾਲਿਕ ਦੀ, ਆਪਣੇ ਪ੍ਰਮਾਤਮਾ ਦੀ, ਆਪਣੇ ਪ੍ਰਭੂ ਦੀ ਪੂਜੀਏ ਤਾਂ ਪਰਮਾਨੰਦ ਨੂੰ, ਉਹਨੂੰ ਪੂਜਾਂਗੇ ਤਾਂ ਜੀਵਨ 'ਚ ਆਨੰਦ ਆਏਗਾ। ਹੁਣ ਕਿਸੇ ਨੂੰ ਪਤਾ ਕਿ ਜਿੱਦਾਂ ਦੇ ਮੇਰੇ ਬਾਪ ਦੇ ਦਾਦੇ ਦੇ ਕਰਮ ਸੀ, ਉਹ ਕਿੱਥੇ ਜਾ ਕੇ ਬੈਠਾ ਹੈ? ਭੂਤ ਬਣ ਕੇ ਬੈਠਾ ਹੈ, ਪ੍ਰੇਤ ਬਣ ਕੇ ਬੈਠਾ ਹੈ, ਕਿਹੜੀ ਯੂਨੀ 'ਚ ਭਟਕ ਰਿਹਾ ਹੈ? ਐਸਿਆਂ ਨੂੰ ਯਾਦ ਕਰੂੰਗੇ, ਐਸਿਆਂ ਦੀ ਪੂਜਾ ਕਰੂੰਗੇ, ਤਾਂ ਫਿਰ ਉਹਨਾਂ ਦੀ ਰੂਹ ਜਿੱਦਾਂ ਦੇ ਕਰਮਾਂ ਨਾਲ ਹੋਏਗੀ ਲਿਬੜੀ ਹੋਈ, ਉਹ ਕਰਮ ਲੈ ਕੇ, ਗੰਦਗੀ ਲੈ ਕੇ ਤੁਹਾਡੇ ਕੋਲ ਆਏਗੀ।
ਔਰ ਉਹਦੇ ਨਾਲ ਘਰ 'ਚ ਪਰੇਸ਼ਾਨੀਆਂ ਹੀ ਵੱਧਦੀਆਂ ਹੈ, ਘਰ 'ਚ ਤਕਲੀਫਾਂ ਹੀ ਵੱਧਦੀਆਂ ਹੈ, ਘਰ 'ਚ ਚਿੰਤਾਵਾਂ ਹੀ ਵੱਧਦੀਆਂ ਹੈ। ਉਹਨਾਂ ਘਰਾਂ 'ਚ ਕਦੀ ਸੁੱਖ ਨਹੀਂ ਆਉਂਦਾ, ਉਹਨਾਂ ਘਰਾਂ 'ਚ ਕਦੀ ਸ਼ਾਂਤੀ ਨਹੀਂ ਆਉਂਦੀ। ਔਰ ਬੜੀ ਹੈਰਾਨੀ ਹੁੰਦੀ ਹੈ ਉਦੋਂ ਸਾਨੂੰ ਕਿ ਜਦੋਂ ਦੇਖੀਦਾ ਹੈ ਕਿ ਇਨਸਾਨ ਦੇ ਅੰਦਰ ਹੀ ਪਰਮਾਨੰਦ ਹੈ, ਇਨਸਾਨ ਦੇ ਅੰਦਰ ਹੀ ਉਹ ਸੱਚਾ ਸੁੱਖ ਹੈ, ਪਰ ਫਿਰ ਵੀ ਇਨਸਾਨ ਆਪਣੇ ਅੰਦਰਲੇ ਆਨੰਦ ਨੂੰ ਛੱਡ ਕੇ, ਆਪਣੇ ਅੰਦਰ ਛੁਪੇ ਹੋਏ ਪ੍ਰਭੂ ਨੂੰ ਛੱਡ ਕੇ ਇਨਸਾਨ ਬਾਹਰ ਧੱਕੇ ਖਾਂਦਾ ਫਿਰਦਾ ਹੈ ਔਰ ਦੁੱਖਾਂ 'ਚ ਆਪਣੀ ਜ਼ਿੰਦਗੀ ਗੁਆ ਰਿਹਾ ਹੈ। ਉਹ ਇਸੇ ਲਈ ਕਿਉਂਕਿ ਲੋਕ ਭਰਮਾਂ 'ਚ ਪੈ ਗਏ, ਦੇਖਾ ਦੇਖੀ ਦੂਸਰੇ ਇਦਾਂ ਕਰਦੇ ਅਸੀਂ ਵੀ ਕਰੀਏ। ਪਰ ਕਦੀ ਇਹ ਵੀ ਦੇਖ ਲਿਆ ਕਰੋ ਕਿ ਦੂਸਰੇ ਕਰਦੇ ਆ ਤਾਂ ਦੂਸਰਿਆਂ ਨੂੰ ਕਰਦਿਆਂ ਨੂੰ ਇੰਨੇ ਸਾਲ ਹੋ ਗਏ, ਉਹਨਾਂ ਦੇ ਜੀਵਨ 'ਚ ਕੀ ਸੁੱਖ ਆ ਗਿਆ, ਤਾਂ ਤੁਹਾਡੇ ਜੀਵਨ 'ਚ ਕੀ ਆਏਗਾ। ਤਾਂ ਉਮੀਦ ਹੈ ਕਿ ਜਿਹੜੇ ਜੀਵ ਜਠੇਰਿਆਂ ਦੀ ਪੂਜਾ ਕਰਦੇ ਹੁਣ ਸਮਝ ਗਏ ਹੋਣਗੇ ਕਿ ਅਸੀਂ ਆਪਣੇ ਘਰ ਉਹਨਾਂ ਭਟਕ ਰਹੀਆਂ ਰੂਹਾਂ ਨੂੰ ਯਾਦ ਕਰਨਾ ਹੈ ਜਾਂ ਸਤਿਗੁਰਾਂ ਨੂੰ ਯਾਦ ਕਰਨਾ ਹੈ, ਪਰਮਾਤਮਾ ਨੂੰ ਯਾਦ ਕਰਨਾ ਹੈ। ਸੋ ਅੱਜ ਤੋਂ ਬਾਅਦ ਜਠੇਰਿਆਂ ਦੀ ਪੂਜਾ ਕੌਣ-ਕੌਣ ਕਰੇਗਾ? ਹੈ ਕੋਈ? ਕਿਉਂਕਿ ਭੂਤਾਂ ਪ੍ਰੇਤਾਂ ਦੀ ਪੂਜਾ ਕਰੋਗੇ ਤਾਂ ਭੂਤ ਪ੍ਰੇਤ ਹੀ ਘਰ ਚ ਆਣੇ ਆ। ਇਸ ਲਈ ਕਿਉਂ ਭੂਤਾਂ ਪ੍ਰੇਤਾਂ ਵਾਸਤੇ ਆਪਣੇ ਦਰਵਾਜ਼ੇ ਖੋਲ੍ਹਦੇ ਹੋ? ਜਿਹੜੇ ਭੂਤ ਬਣ ਕੇ ਬੈਠੇ ਹੈ, ਪ੍ਰੇਤ ਬਣ ਕੇ ਬੈਠੇ ਹੈ, ਕੂਕਰ ਬਣ ਕੇ, ਸੂਕਰ ਬਣ ਕੇ ਬੈਠੇ ਹੈ, ਉਹਨਾਂ ਨੂੰ ਯਾਦ ਕਰੋਗੇ ਤਾਂ ਫਿਰ ਘਰ 'ਚ ਦਲਿੱਦਰ ਹੀ ਆਉਣਗੇ, ਘਰ 'ਚ ਦੁੱਖ ਹੀ ਆਉਣਗੇ। ਸੋ ਉਹਨਾਂ ਵਾਸਤੇ ਦਰਵਾਜ਼ਾ ਬੰਦ ਕਰੋ ਔਰ ਖੋਲੋ ਦਰਵਾਜ਼ਾ ਆਪਣੇ ਪਰਮਪਿਤਾ ਪਰਮਾਤਮਾ ਵਾਸਤੇ। ਪਰ ਸਾਨੂੰ ਪਤਾ ਕਈ ਜੀ ਵੈਸੇ ਸੁਣ ਤਾਂ ਲੈਂਦੇ, ਪਰ ਇਸ ਕੰਨ 'ਚੋਂ ਸੁਣ ਕੇ ਦੂਜੇ ਕੰਨ 'ਚੋਂ ਕੱਢ ਦਿੰਦੇ। ਹੁਣ ਐਤਵਾਰ ਆਉਣ ਵਾਲਾ, ਫੇਰ ਉਹਨਾਂ ਨੇ ਜਠੇਰਿਆਂ ਤੁਰ ਪੈਣਾ। ਕਿਉਂਕਿ ਲੋਕ ਜਿੰਨਾ ਮਰਜ਼ੀ ਸਮਝਾ ਲਓ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਪਰ ਪਤਾ ਨਹੀਂ ਮੱਤ ਨੂੰ ਕੀ ਹੋਇਆ ਹੈ, ਇਹ ਸਮਝ ਬਦਲਦੀ ਕਿਉਂ ਨਹੀਂ? ਕਿੰਨਾ ਚਿਰ ਤੱਕ ਇਹ ਭੇਡ ਚਾਲ 'ਚ ਫਸੇ ਰਵਾਂਗੇ? ਹੋਸ਼ ਵਿੱਚ ਆਓ, ਆਪਣੇ ਜੀਵਨ ਨੂੰ ਆਨੰਦ ਨਾਲ ਭਰੋ। ਇੰਨੇ ਸਾਲ ਹੋ ਗਏ ਹੈ ਦੁੱਖਾਂ 'ਚ ਜ਼ਿੰਦਗੀ ਗੁਜ਼ਾਰਦਿਆਂ ਨੂੰ, ਇੰਨੀ ਉਮਰ ਹੋ ਗਈ ਹੈ, ਸਿਵਾਏ ਦੁੱਖਾਂ ਤੋਂ ਕੀ ਮਿਲਿਆ? ਹੁਣ ਥੋੜ੍ਹਾ ਜਿਹਾ ਕੁਛ ਐਸਾ ਕਰ ਲਈਏ ਕਿ ਸਾਡੇ ਜੀਵਨ 'ਚ ਪਰਮਾਨੰਦ ਆ ਸਕੇ। ਔਰ ਅਸੀਂ ਤੁਹਾਨੂੰ ਗਰੰਟੀ ਦੇਣ ਨੂੰ ਤਿਆਰ ਹਾਂ ਕਿ ਤੁਹਾਡੇ ਕੋਲ ਚੌਵੀ ਘੰਟੇ ਹੈ, ਚੌਵੀ ਘੰਟਿਆਂ 'ਚੋਂ ਸਿਰਫ ਦੋ ਘੰਟੇ ਸਾਨੂੰ ਦਿਓ, ਤੁਹਾਡਾ ਜੀਵਨ ਨਾ ਬਦਲ ਜਾਵੇ ਤਾਂ ਸਾਡਾ ਨਾਂ ਬਦਲ ਕੇ ਰੱਖ ਦਿਓ। ਇਹ ਖੁੱਲ੍ਹਾ ਸੱਦਾ ਦੇ ਰਹੇ ਹਾਂ ਕਿ ਦੋ ਘੰਟੇ ਜੋ ਅਸੀਂ ਕਵਾਂਗੇ ਤੁਸੀਂ ਉਹ ਕਰੋ, ਬਾਕੀ ਬਾਈ ਘੰਟੇ ਤੁਸੀਂ ਕੰਮ ਕਰੋ, ਸੋਵੋ, ਖਾਵੋ, ਪੀਵੋ, ਤੁਹਾਡੇ ਹੈ। ਸਿਰਫ ਦੋ ਘੰਟੇ ਉਹ ਕਰੋ ਜੋ ਅਸੀਂ ਕਹਿੰਦੇ ਹਾਂ। ਤੁਹਾਡੇ ਜੀਵਨ 'ਚ ਆਨੰਦ ਨਾ ਉਤਰੇ, ਤੁਹਾਡੇ ਜੀਵਨ 'ਚ ਸ਼ਾਂਤੀ ਨਾ ਆਵੇ, ਤੁਹਾਡੇ ਜੀਵਨ 'ਚ ਪਰਮਾਨੰਦ ਦੀ ਝਲਕ ਨਾ ਮਿਲੇ, ਤਾਂ ਸਾਨੂੰ ਆ ਕੇ ਇੱਥੇ ਖੜ੍ਹ ਕੇ ਕਹਿ ਦਿਓ ਕਿ ਮਾਲਕੋ ਤੁਸੀਂ ਕਿਹਾ ਸੀ ਤਾਂ ਸਾਨੂੰ ਝਲਕ ਨਹੀਂ ਮਿਲੀ। ਕਿਉਂਕਿ ਇਹ ਸਤਸੰਗ ਸਿਰਫ ਤੁਸੀਂ ਨਹੀਂ ਸੁਣਨਾ, ਇਹ ਸਤਸੰਗ ਇਸ ਡੀਡੀ ਪੰਜਾਬੀ ਦੇ ਜ਼ਰੀਏ ਇੱਕ ਸੌ ਅੱਸੀ ਦੇਸ਼ਾਂ 'ਚ ਵੀ ਜਾਣਾ ਹੈ। ਇਸ ਲਈ ਇਹ ਸੱਦਾ ਸਾਰਿਆਂ ਵਾਸਤੇ ਹੈ, ਸਿਰਫ ਤੁਹਾਡੇ ਵਾਸਤੇ ਨਹੀਂ ਹੈ। ਜਿਹੜਾ ਵੀ ਪਰਮਾਨੰਦ ਲੈਣਾ ਚਾਹੁੰਦਾ ਹੈ, ਪਰਮਾਨੰਦ ਨੂੰ ਪਾਉਣਾ ਚਾਹੁੰਦਾ ਹੈ, ਆਪਣੀ ਜ਼ਿੰਦਗੀ ਦੇ ਕੁਝ ਮਹੀਨੇ ਔਰ ਸਿਰਫ ਦੋ ਘੰਟੇ ਚੌਵੀ ਘੰਟਿਆਂ 'ਚੋਂ ਇੱਕ ਵਾਰ ਸਾਨੂੰ ਦੇ ਕੇ ਦੇਖੋ, ਜਿੱਦਾਂ ਸਮਝਾਵਾਂਗੇ ਉਸ ਰਸਤੇ ਚੱਲੂਗੇ ਤਾਂ ਤੁਹਾਡਾ ਜੀਵਨ ਨਾ ਬਦਲ ਗਿਆ ਤਾਂ ਫਿਰ ਕਿਉਂ?
ਤੁਹਾਨੂੰ ਉਸ ਮੰਜ਼ਿਲ ਤੇ ਲੈ ਜਾਵਾਂਗੇ ਕਿ ਤੁਹਾਨੂੰ ਫਰਿਆਦਾਂ ਕਰਨ ਦੀ ਕਦੀ ਲੋੜ ਪਏਗੀ ਹੀ ਨਹੀਂ। ਤੁਹਾਡੇ ਜੀਵਨ 'ਚ ਐਸਾ ਆਨੰਦ ਭਰ ਦੇਵਾਂਗੇ ਕਿ ਤੁਸੀਂ ਛੋਟੀ ਛੋਟੀਆਂ ਚੀਜ਼ਾਂ ਮੰਗਣ ਨੂੰ ਕਦੀ ਦੌੜੋਗੇ ਹੀ ਨਹੀਂ, ਕਿਉਂਕਿ ਜਿਹਨੂੰ ਪਰਮਾਨੰਦ ਮਿਲ ਗਿਆ, ਪਰਮ ਰਤਨ ਮਿਲ ਗਿਆ, ਉਹਨੂੰ ਫਿਰ ਛੋਟੀ ਛੋਟੀਆਂ ਚੀਜ਼ਾਂ ਮੰਗਣ ਦੀ ਕੀ ਲੋੜ ਹੈ? ਪਰ ਇੱਕ ਵਾਰ ਮੌਕਾ ਤਾਂ ਦਿਓ ਸਾਨੂੰ। ਪਰ ਤੁਸੀਂ ਹੋ ਕਿ ਮੌਕਾ ਹੀ ਨਹੀਂ ਦਿੰਦੇ, ਤੁਸੀਂ ਤਾਂ ਬਸ ਆਪਣੀਆਂ ਇੱਛਾਵਾਂ ਲੈ ਕੇ ਆਉਂਦੇ ਹੋ। ਹੁਣ ਸੋਚ ਲਓ ਕਿ ਸਾਨੂੰ ਇੰਨੇ ਸਾਲ ਹੋ ਗਏ ਆਪਣੀਆਂ ਇੱਛਾਵਾਂ ਪੂਰੀਆਂ ਕਰਦਿਆਂ ਨੂੰ, ਆਪਣੀਆਂ ਮੰਗਾਂ ਮੰਗਦਿਆਂ ਨੂੰ, ਪਰ ਹੁਣ ਸਾਲ ਵਾਸਤੇ, ਦੋ ਸਾਲ ਵਾਸਤੇ ਅਸੀਂ ਜੋ ਮਾਲਕ ਕਹਿੰਦੇ ਉਹ ਕਰਕੇ ਦੇਖ ਲਈਏ। ਦੋ ਸਾਲ ਵਾਸਤੇ ਜੋ ਕਹਿੰਦੇ ਆ ਪੂਰੀ ਤਰ੍ਹਾਂ ਕਰਕੇ ਦੇਖੀਏ। ਅਗਰ ਉਹ ਦੋਹਾਂ ਸਾਲਾਂ ਦੇ ਅੰਦਰ ਅੰਦਰ ਜੀਵਨ ਨਾ ਬਦਲੇ ਤਾਂ ਫਿਰ ਤੁਸੀਂ ਕਿਹੋ। ਪਰ ਸ਼ਰਤ ਇਹ ਵੀ ਹੈ ਕਿ ਜੋ ਕਵਾਂਗੇ ਪੂਰੀ ਤਰ੍ਹਾਂ ਕਰਨਾ ਵੀ ਹੈ ਸੱਚਾਈ ਦੇ ਨਾਲ। ਇਹ ਨਹੀਂ ਕਿ ਜੋ ਸਮਝਾਇਆ ਜਾਵੇ, ਕਹਿ ਤਾਂ ਜਾਓ ਕਰਾਂਗੇ, ਪਰ ਘਰ ਜਾ ਕੇ ਕਰੀਏ ਹੀ ਨਾ। ਦਵਾਈ ਤਾਂ ਲੈ ਜਾਵੋ ਪਰ ਘਰ ਜਾ ਕੇ ਖਾਈਏ ਨਾ, ਤਾਂ ਫਿਰ ਆ ਕੇ ਕਹੀਏ ਜੀ ਸਾਡਾ ਸਿਰ ਦਰਦ ਨਹੀਂ ਦੂਰ ਹੋਇਆ। ਕਿਉਂਕਿ ਚੀਜ਼ ਖਾਵਾਂਗੇ ਤਾਂ ਹੀ ਅਸਰ ਦਿਖਾਏਗੀ। ਇੱਕ ਵਾਰ ਮੌਕਾ ਤਾਂ ਦਿਓ, ਇੱਕ ਵਾਰ ਪਰਮਾਨੰਦ ਨੂੰ ਮੰਗ ਕੇ ਤਾਂ ਦੇਖੋ। ਔਰ ਅਸੀਂ ਇੱਕ ਵਾਰ ਫੇਰ ਕਹਿਣਾ ਚਾਹਾਂਗੇ ਕਿ ਇੰਨੀ ਜ਼ਿੰਦਗੀ ਤੁਹਾਡੀ ਗੁਜ਼ਰ ਗਈ ਦੁਨਿਆਵੀ ਮੰਗਾਂ ਮੰਗਦਿਆਂ ਦੀ, ਦੁਨਿਆਵੀ ਫਰਿਆਦਾਂ ਕਰਦਿਆਂ ਦੀ। ਇੰਨੀ ਵਾਰ ਤੁਸੀਂ ਲੱਖਾਂ ਵਾਰ ਜੀਵਨ 'ਚ ਫਰਿਆਦਾਂ ਕੀਤੀਆਂ ਹੋਣੀਆਂ, ਪਰ ਫਿਰ ਵੀ ਤੁਸੀਂ ਪਾਉਂਗੇ ਕਿ ਇੰਨੀਆਂ ਫਰਿਆਦਾਂ ਕਰਨ ਤੋਂ ਬਾਅਦ ਵੀ ਸਾਡਾ ਜੀਵਨ ਹਾਲੇ ਵੀ ਦੁੱਖਾਂ ਦੀ ਮੰਜ਼ਿਲ ਤੇ ਹੀ ਖੜਾ ਹੈ, ਹਾਲੇ ਵੀ ਚਾਰੋਂ ਪਾਸੇ ਦੁੱਖ ਹੀ ਦੁੱਖ ਹੈ। ਇੰਨਾ ਮੰਗਣ ਤੋਂ ਬਾਅਦ ਵੀ ਇੰਨਾ ਸੁੱਖ ਮੰਗਿਆ ਕਿ ਸਾਡਾ ਪੇਟ ਦਰਦ ਠੀਕ ਹੋ ਜਾਵੇ, ਸਾਡਾ ਸਿਰ ਦਰਦ ਠੀਕ ਹੋ ਜਾਵੇ, ਸਾਡੇ ਘਰ 'ਚ ਪਰੇਸ਼ਾਨੀਆਂ ਦੂਰ ਹੋ ਜਾਣ, ਕਿਉਂਕਿ ਅਸੀਂ ਛੋਟੀ ਛੋਟੀਆਂ ਬਾਹਰ ਦੀਆਂ ਚੀਜ਼ਾਂ ਮੰਗਦੇ ਹਾਂ। ਜੇ ਤਾਂ ਉਹੀ ਗੱਲ ਹੈ, ਕੋਈ ਟਹਿਣੀਆਂ ਨੂੰ ਪੱਤਿਆਂ ਨੂੰ ਝਾੜੀ ਜਾਵੇ ਪਰ ਜੜ ਉੱਥੇ ਦੀ ਉੱਥੇ ਹੀ ਹੈ, ਤਾਂ ਇੱਕ ਪੱਤਾ ਝਾੜਾਂਗੇ ਦੂਜਾ ਆ ਜਾਏਗਾ, ਦੂਜਾ ਝਾੜਾਂਗੇ ਤੀਜਾ ਆ ਜਾਏਗਾ, ਉਹ ਸਿਲਸਿਲਾ ਕਦੀ ਖਤਮ ਨਹੀਂ ਹੋਏਗਾ। ਇਹੀ ਹਾਲਤ ਇਨਸਾਨ ਦੀ ਹੈ, ਇੱਕ ਫਰਿਆਦ ਪੂਰੀ ਹੁੰਦੀ ਦੂਜਾ ਦੁੱਖ ਆ ਜਾਂਦਾ ਹੈ, ਕਿਉਂਕਿ ਦੁੱਖਾਂ ਦੇ ਪੱਤੇ ਪਹਿਲੇ ਹੀ ਤਿਆਰ ਖੜੇ ਆ ਨਿਕਲਣ ਨੂੰ। ਇੱਕ ਵਾਰ ਜੜ ਨੂੰ ਹੀ ਸਮਝ ਲਓ, ਇੱਕ ਵਾਰ ਜੜ ਦੀ ਤਰਫ ਹੀ ਧਿਆਨ ਦੇ ਲਈਏ, ਜੜ ਤੋਂ ਹੀ ਕੁਝ ਐਸਾ ਕਰ ਲਈਏ ਕਿ ਦੁੱਖਾਂ ਦੇ ਪੱਤਿਆਂ ਨੂੰ ਦੁਬਾਰਾ ਇਹ ਸਾਡੇ ਜੀਵਨ ਰੂਪੀ ਟਹਿਣੀ ਤੇ ਆਉਣ ਦਾ ਮੌਕਾ ਹੀ ਨਾ ਮਿਲੇ। ਕੁਛ ਐਸਾ ਆਨੰਦ ਦੇ ਨਾਲ ਜੋੜ ਲਈਏ। ਇਸ ਲਈ ਜਿਹੜੇ ਜੀ ਵਾਕਈ ਚਾਹੁੰਦੇ ਹੈ ਉਸ ਆਨੰਦ ਦੀ ਝਲਕ, ਆਓ ਜੁੜੋ ਨਾਮ ਦੇ ਨਾਲ, ਸ਼ਬਦ ਦੇ ਨਾਲ। ਔਰ ਜਿਸ ਤਰ੍ਹਾਂ ਦੱਸਿਆ ਕਿ ਉਹ ਸਮਾਂ ਸਾਨੂੰ ਦਿਓ, ਅਗਰ ਉਸ ਸਮੇਂ 'ਚ ਨਾ ਹੋਵੇ ਤਾਂ ਸਾਡੇ ਵੱਲੋਂ ਇਜਾਜ਼ਤ ਹੈ, ਫਿਰ ਜਿੱਥੇ ਤੁਹਾਨੂੰ ਠੀਕ ਲੱਗਦਾ ਜਾ ਕੇ ਦੁਬਾਰਾ ਨਾਮਦਾਨ ਲੈ ਲਿਓ, ਕਿਉਂਕਿ ਸਾਂਚ ਕੋ ਆਂਚ ਨਹੀਂ। ਜਿਹਨੂੰ ਪਤਾ ਕਿ ਮੇਰੇ ਪੱਲੇ ਕੁਛ ਹੈ, ਉਹੀ ਦੂਜੇ ਨੂੰ ਕਹਿ ਸਕਦਾ ਕਿ ਆਹ ਤੈਨੂੰ ਉਸ ਆਨੰਦ ਨਾਲ ਜੋੜੀਏ। ਇਸ ਲਈ ਕਿੰਨਾ ਕੁ ਚਿਰ ਤੱਕ ਇਦਾਂ ਤਕਲੀਫਾਂ ਦੁੱਖਾਂ 'ਚ ਭਟਕਦੇ ਰਹੋਗੇ? ਪਰਮਾਨੰਦ ਨੂੰ ਮੰਗੀਏ, ਪਰਮ ਸੁੱਖ ਨੂੰ ਮੰਗੀਏ, ਤਾਂ ਕਿ ਦੁਬਾਰਾ ਮੰਗਣ ਦੀ ਜ਼ਰੂਰਤ ਹੀ ਨਾ ਰਹਿ ਜਾਵੇ। ਇਸ ਲਈ ਸਹਿਜੋ ਆਖਿਰ ਧੂਪ ਹੈ ਲੱਖ ਚੁਰਾਸੀ ਮਾਂ, ਆਖਿਰ ਫਿਰ ਧੁੱਪ ਧੁੱਪ ਹੀ ਹੈ।
ਇਸ ਲਈ ਹੁਣ ਇਹ ਬਾਦਲ ਦੀ ਛਾਂ ਮੰਗਣੀ ਛੱਡੀਏ, ਹੁਣ ਸਦਾ ਦੀ ਪਰਮ ਛਾਂ ਮੰਗ ਲਈਏ, ਹੁਣ ਪਰਮ ਆਨੰਦ ਨੂੰ ਮੰਗ ਲਈਏ, ਪਰਮਾਤਮਾ ਨੂੰ ਮੰਗ ਲਈਏ, ਆਪਣੇ ਜੀਵਨ 'ਚ ਬਦਲਾਵ ਲਿਆਈਏ।
सब्सक्राइब कीजिए सर्व सांझा दरबार के ऑफिशियल यूट्यूब चैनल को, मालिक जी के सत्संग की वीडियो सबसे पहले अपने मोबाइल, आईपैड पर देखने के लिए। सब्सक्राइब बटन दबाते समय बेल आइकन प्रेस करें और साथ में ऑल नोटिफिकेशन को भी ऑन करें। जय माता दी।